ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਵੀ ਮਿੱਤਰੋ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ।
ਓਏ ਤੇ ਭੈਣ
ਸੋ ਅੱਜ ਆਪਾਂ AMRITSAR ਦੇ ਵਿੱਚ ਘੁੰਮਣ ਦੇ ਆਏ, ਤੁਹਾਨੂੰ ਵਿਊ ਵਿਖਾਉਣੇ ਆ।
ਉਹ ਭੈਣ ਦਾ ਯਾਰਾ ਬਹੁਤ ਜ਼ਿਆਦਾ, ਉਹ ਸਾਰੇ ਕਾ
ਵੇਖੋ ਮੀਂਹ ਦਾ ਮਾਹੌਲ ਵੇਖ ਲਓ।
ਉਹ ਬਹੁਤ ਜ਼ਿਆਦਾ ਯਾ, ਬਹੁਤ ਜ਼ਿਆਦਾ ਹੀ ਤੂੰ ਬੰਦ ਨਾ ਹੋਏ ਕਿਤੇ।
ਓਏ ਹੌਲੀ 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 ਵੀਰ, ਹੌਲੀ ਹੌਲੀ ਰੇਸ ਦੇ ਕੇ ਰੱਖ। ਓਏ ਹੌਲੀ ਓਏ, ਅੜ ਗਈ ਓਏ। ਓਏ ਜਾਣ ਤੇ ਜਾਣ ਤੇ ਜਾਣ ਤੇ, ਖਿੱਚ ਕੇ ਰੱਖ ਕੰਮ, ਖਿੱਚ ਕੇ।
ਆਹ
ਵੇਖ ਲਓ ਭਾਜੀ AMRITSAR ਦਾ ਹਾਲ ਵੇਖ ਲਓ।
ਤੇ ਭੈਣ ਚੋਦ ਅੜਨਾ ਚਾਹੀਏ।
ਆਓ ਵੇਖ ਲਓ,
ਓਏ ਉਹ ਸਾਲੇ ਅੜ ਜਾਣਾ ਵਾ।
ਸਿੱਧਾ ਜਾਣ ਤੇ, ਸਿੱਧਾ ਸਿੱਧਾ ਨਹੀਂ ਅੜਦਾ। ਲਓ ਵੀ ਮਿੱਤਰੋ ਵੇਖ ਲਓ, ਐਂਡੋ ਐਂਡ ਹੋਈ ਜਾਂਦੀ ਜੇ ਅੱਜ, ਚਿੱਲ ਮੂਡ ਪੂਰਾ ਜੇ ਅੱਜ। ਪਾਣੀ ਅੱਜ ਤੇ ਪਾਣੀਓ ਪਾਣੀ ਹੋ ਗਿਆ ਸਾਰੇ ਕਿਤੇ, ਪਾਣੀਓ ਪਾਣੀ ਕੰਮ।
ਹੋ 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 ਰੱਬਾ,
ਜਿਹੜਾ ਅੱਗੇ ਵੀਰ ਜਾਂਦਾ ਨਾ, ਜਿਹੜਾ ਅੱਗੇ ਆਉਂਦਾ ਉਹਨੂੰ ਅਸੀਂ ਆਪ ਹੀ ਕਹਿ ਦੇ ਇਸ਼ਾਰਾ ਮਾਰ ਕੇ, ਵੀਰ ਹੌਲੀ ਕਰ ਲਾ, ਉੱਤੇ ਨਾ ਪਾ ਦੀ, ਅਜੇ ਤੇ ਸੁੱਕੇ ਆ।
ਰੱਬਾ ਮਾਫ ਕਰੀਂ, ਟੋਏ ਹੀ ਆ, ਟੋਏ ਹੀ ਆ,
ਵੇਖ ਲਓ ਓ ਤੇਰੀ ਓਏ ਓਏ ਕੰਮ ਔਖਾ ਯਾਰ।
ਬਾਹਰ ਵਜਾਏ
ਵੇਖੋ ਗਾਈਜ਼ ਅੱਜ ਤੇ ਮੀਂਹ ਮੀਂਹ ਹੋਣ ਡਿਆ ਸਾਰੇ ਪਾਸੇ ਤੇ।
ਓਏ ਸਾਲੇ ਮੋਟਰ ਬੰਦ ਆਈ, ਕਿੱਥੇ ਮੋਟਰ ਬੰਦ ਆਈ?
ਹੈਂ ਵੀ ਹਾਂ ਬਚ ਗਏ ਆ, ਛਿੱਟੇ ਨਹੀਂ ਪਏ, ਪੈਂਟਾ ਮੋਟਾ ਬਚ ਗਿਆ। ਮਾੜਾ ਮੋਟਾ ਇੰਨਾ ਵਾ ਵੀ ਬੂਟਾਂ ਤੇ ਪਿਆ ਥੋੜਾ ਬਹੁਤ, ਬੂਟ ਪਾਣੇ ਗਿੱਲੇ ਹੋਏ ਸਾਡੇ ਹੈਗੇ ਨਾ। ਗੱਲ ਤੇਰੇ ਬਚ ਗਏ ਕਿ ਗਿੱਲੇ ਹੋਏ ਆ?
ਨਹੀਂ ਲੱਗਦਾ ਪਾਲਚ ਮਾਰ ਕੇ ਆਇਆ ਸਾਲੇ।
ਨਹੀਂ ਇਹਦੇ ਵੀ ਗਾਈਜ਼ ਥੋੜਾ ਜਿਹਾ ਫਰਕ ਹੈਗਾ ਵੀ ਗਿੱਲੇ ਹੋਏ ਇਹਦੇ ਵੀ। ਗਾਈਜ਼ ਅੱਜ ਤੇ ਜਾਮੋ ਜਾਮ ਹੋ ਗਿਆ ਕੰਮ। ਵੇਖ ਲਓ ਟ੍ਰੈਫਿਕ ਕਿੰਨਾ ਜੇ AMRITSAR ਦੇ ਵਿੱਚ, ਬਹੁਤ ਜ਼ਿਆਦਾ ਟ੍ਰੈਫਿਕ ਹੋਇਆ ਪਿਆ।
ਉੱਤੇ ਰੱਖ ਸਿਰ।
ਗਾੜੀ ਗਾੜੀ ਵੀ ਪਾਣੀ ਹੈ ਗੁਰੂਆ,
ਹੋਰ ਕੀ ਕਰੀਏ?
ਹੈਂ ਗਾੜੀ ਵੀ ਪਾਣੀ। ਕੀ ਹੋ ਗਿਆ ਵਾ? ਗੇਅਰ ਅੜ ਗਿਆ ਵਾ ਗਾਈਜ਼, ਗੇਅਰ ਨਹੀਂ ਪੈਣ ਡਿਆ ਮੋਟਰਸਾਈਕਲ ਦਾ, ਮਗਰੋਂ ਲਾਈਟਾਂ ਲੂਟਾਂ ਕੰਮ ਹੋਣ ਡਿਆ ਵਾ। ਗਾਂਹ ਤੋੜ ਕੇ ਕਰ ਲਾ। ਵੇਖ ਲਾ ਗੁਰੂਆ, ਜਦੋਂ ਪਤਾ ਹੋਵੇ ਬੰਦੇ ਦਾ ਵੀ ਕੰਮ ਖਰਾਬ ਹੋ ਜਾਣਾ ਵਾ,
ਓ ਹੋ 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 ਹੋ, ਉਹ ਨਾਲ ਟੱਕੇ ਹੋਣਾ ਵੀਰ ਮੇਰੇ।
ਪੈਰ ਥੱਲੇ ਲੱਗ ਜਾਣੇ, ਡੱਕੇ ਨਾ ਕੋਈ ਵੀ ਜਾਣਾ।
ਟੱਕੇ ਹੋਣਾ, ਟੱਕੇ ਹੋਣਾ, ਟੱਕੇ ਹੋਣਾ, ਟੱਕੇ ਹੋਣਾ। ਅੱਜ ਤੇ ਇਹ ਲਾਤੀ ਮੈਂ ਕਿਸੇ ਦੇ ਵਿੱਚ ਹੀ ਮਾਰ ਦੇਣਾ, ਗੱਡੀ ਦੇ ਪੈਰਾ ਦੇਣੇ ਆ, ਥੱਲੇ ਨਹੀਂ ਲਾਉਣੇ।
ਹੈਂ ਸਹੀ ਗੱਲ ਏ
ਹੂੰ ਇੱਥੋਂ ਰਹਿਣ ਦੇ ਸਿੱਧਾ।
ਹਨਾ। ਗਾੜੀਆਂ ਭਾਵੇਂ ਕੋਈ ਗਾੜੀਆਂ ਗਾਈਜ਼ ਭਾਵੇਂ ਕੋਈ ਫੋਨ ਖੋ ਕੇ ਲੈ ਜੇ, ਇਹ ਵੀ ਡਰ ਹੁੰਦਾ ਬੰਦੇ ਨੂੰ ਵੀ ਕੋਈ ਫੋਨ ਨਾ ਖੋ ਕੇ ਲੈ ਜੇ।
ਵੀ ਜਿੱਦਾਂ ਨੈਚੁਰਲੀ ਜੀ ਚੀਜ਼ ਹੋਈ ਆ ਵੀ ਹਾਂ, ਇਹ ਪਾਣੀ ਦੇ ਵਿੱਚੋਂ ਦੀ ਲੰਘਣ ਡਏ ਆ। ਤੁਹਾਨੂੰ ਸਾਡਾ ਇਰਾਦਾ ਵੀ ਤੁਹਾਨੂੰ ਵਿਖਾਇਆ ਜਾਵੇ, ਇਦਾਂ ਦਾ ਇਦਾਂ ਦੀ ਮੂਵਮੈਂਟ ਤੁਹਾਨੂੰ ਵਿਖਾਈ ਜਾਵੇ ਵੀ ਪਾਣੀ ਕਿੱਦਾਂ ਮਤਲਬ ਸਾਡੇ ਮੋਟਰਸਾਈਕਲ
ਪਾਣੀ ਕਿੱਦਾਂ ਆਇਆ? ਪਾਣੀ ਭੈਣ ਚੋ ਕਿੱਦਾਂ ਆਇਆ ਪਾਣੀ?
ਪਾ- ਪਾਣੀ ਤੇ ਆਇਆ ਵੀ ਗੁਰੂਆ ਪੈਰ ਵਿੱਚ ਡੁੱਬ ਚੱਲੇ ਹਾਂ ਆਪਾਂ। ਗ- ਗੱਲ ਇਹ ਵੀ ਆ ਵੀ ਜਿਹੜਾ ਸਾਡਾ ਸ- ਸਲੈਂਸਰ ਸੀ ਨਾ, ਜੇ ਇਹ ਡੁੱਬ ਜਾਂਦਾ ਨਾ ਅੱਜ, ਤੇ ਸਮਝ ਲਓ ਵੀ ਸਾਡਾ ਮੋਟਰਸਾਈਕਲ ਪਾਣੀ ਦੇ ਵਿੱਚ ਹੀ ਰੁਕ ਜਾਣਾ।
ਭਗਵਾਨ
ਇਹ ਇੱਕ ਵੀਰ ਆਪਣਾ ਮਿਲਿਆ ਵਾ ਰਾਹ ਜਾਂਦੇ ਜਾਂਦੇ, ਤੇ ਇਹਨਾਂ ਕੋ ਆਪਾਂ ਅੱਜ ਦੇ ਮੌਸਮ ਦਾ ਮਤਲਬ ਪੁੱਛਦੇ ਆ ਵੀ ਕਿੱਦਾਂ ਦਾ ਕਿੱਦਾਂ ਦਾ ਮੌਸਮ ਅੱਜ
ਆਨੰਦ ਲੈਣੇ ਆਨੰਦ। ਮੈਂ ਕਿਹਾ ਔਸਮ ਔਸਮ ਹੋਇਆ ਐਂਡਲੈਸ।
ਹੈ। ਐਂਡ ਆ, ਪਰ ਇੱਕ ਗੱਲ ਆ ਭਾਜੀ, ਰੋਡ ਇਦਾਂ ਦਾ ਵਾ, ਗਾੜੀ ਜਿੱਦਾਂ ਪਾਣੀ ਖਲੋਤਾ ਹੁੰਦਾ, ਉੱਥੋਂ ਥੋੜੀ ਦਿੱਕਤ ਆਉਂਦੀ, ਬਾਕੀ ਤਾਂ ਕੋਈ ਗੱਲ ਹੀ ਨਹੀਂ ਆ।
ਉਹ ਕੋਈ ਨਹੀਂ, ਆਨੰਦ ਲੈਣਾ ਚਾਹੀਦਾ ਵੀਰ, ਇਹਦਾ ਵੀ ਆਨੰਦ ਲੈਣਾ ਚਾਹੀਦਾ। ਕੱਢੋ ਪਾਣੀ ਚੋਂ ਭੈਣ।
ਹਾਂ ਨਾ ਮਿੱਤਰੋ, ਗੋਲਡਨ ਗੇਟ ਤੇ ਆਪਾਂ ਆ ਚੁੱਕੇ ਆ। ਕੁਲਚੇ ਬਹੁਤ ਸਵਾਦ ਬਣਾਉਂਦਾ ਇਹ ਵੀਰ, ਗੋਲਡਨ ਗੇਟ ਦੇ ਲਾਗੇ ਰੇਹੜੀ ਲਾਉਂਦਾ ਜੀ। ਆਹ ਵੇਖ ਲਓ ਭਾਵੇਂ ਪਾਣੀਓ ਪਾਣੀ ਹੋਇਆ ਪਿਆ ਕੰਮ ਅੱਜ ਹੈ। ਹੈਗੀ ਨਾ ਗੱਲ। ਲਓ ਵੀ ਵੀਰ ਮੇਰੇ, ਉਹ ਘਰੇ ਆ ਚੁੱਕੇ ਹੁਣ ਆਪਾਂ ਕੋਠੇ ਦੇ ਉੱਤੇ ਆ, ਕਿਉਂਕਿ ਅੱਜ ਇਹਨਾਂ ਵੀ ਧੁੱਪ ਧੱਪ ਨਹੀਂ ਲੱਗੀ, ਇਸ ਕਰਕੇ ਮੈਂ ਸੋਚਿਆ ਵੀ ਚਲੋ ਕੋਠੇ ਤੇ ਜਾ ਕੇ ਘੜੀ ਤੁਰਦੇ ਫਿਰਦੇ ਆ। ਸੋ ਅੱਜ ਤੇ ਉੱਥੇ AMRITSAR ਬਹੁਤ ਜ਼ਿਆਦਾ ਮੀਂਹ ਸੀ, ਪਰ ਸਾਡੇ ਇੱਥੇ ਜਿੱਦਾਂ ਪਿੰਡ ਆਣ ਕੇ ਬਹੁਤ ਜ਼ਿਆਦਾ ਫਰਕ ਆ ਹੁਣ ਤੇ। ਇੱਥੇ ਮਤਲਬ ਇੱਥੇ ਨਹੀਂ ਪੈਣ ਡਿਆ, ਇੱਥੇ ਪਿਆ ਵਾ, ਸਵੇਰੇ ਪਿਆ ਵਾ, ਬਹੁਤ ਘੱਟ ਪਿਆ ਵਾ ਮੀਂਹ। ਬਾਕੀ ਹੁਣ ਤੇ ਕਾਫੀ ਟਾਈਮ ਹੋ ਚੁੱਕਾ ਵਾ, ਸ਼ਾਮਾਂ ਹੀ ਪੈ ਚੁੱਕੀਆਂ ਹੁਣ ਤੇ। ਬਾਕੀ ਮਿੱਤਰੋ, ਅੱਜ ਦੇ ਵਲੋਗ ਦੀ ਕਰਦੇ ਹਾਂ ਆਪਾਂ ਇੱਥੇ ਸਮਾਪਤੀ। ਸੋ ਮਿਲਦੇ ਹਾਂ ਆਪਾਂ ਅਗਲੇ ਵਲੋਗ ਦੇ ਵਿੱਚ ਜਲਦੀ। ਸੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਲਾਈਕ ਸ਼ੇਅਰ ਜਰੂਰ ਕਰਿਓ ਮਿੱਤਰੋ। ਬਾਕੀ ਕਮੈਂਟਾਂ ਦੇ ਵਿੱਚ ਦੱਸਿਓ ਕਿੱਦਾਂ ਦਾ ਮਾਹੌਲ ਅੱਜ ਰਿਹਾ। ਸੋ ਅੱਜ ਤੇ ਹੀ ਮੀਂਹ ਦੇ ਵਿੱਚ ਤੁਰਦੇ ਫਿਰਦੇ ਰਹੇ ਸਾਰਾ ਦਿਨ ਹੀ। ਸੋ ਮਿਲਦੇ ਹਾਂ ਆਪਾਂ ਅਗਲੇ ਵਲੋਗ ਦੇ ਵਿੱਚ। ਅੱਜ ਦੇ ਲਈ ਸਾਰਿਆਂ ਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ।